ਇੱਕ ਆਮ ਜ਼ਿਮੀਂਦਾਰ ਦਾ tractor ਜਿਹੜਾ ਉਹ 50,000 ਤੋਂ 80-90 ਹਜ਼ਾਰ, 50 HP ਦਾ tractor ਸਸਤਾ ਹੋ ਗਿਆ। 50 ਰੁਪਈਆਂ ਦੀ ਆਪਾਂ ਕੋਕ ਲੈਂਦੇ ਸੀਗੇ, 40% ਦੇ ਪੈ ਗਿਆ ਤੇ 70 ਰੁਪਈਏ ਆਪਾਂ ਨੂੰ ਦੇਣੇ ਪਿਆ ਕਰਨਗੇ। ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ, ਤੁਸੀਂ ਦੇਖ ਰਹੇ ਹੋ YouTube channel ਤੇ Facebook page Prince Hirke Wala। ਅੱਜ ਆਪਾਂ ਇੱਕ ਨਾ ਬਹੁਤ ਅਹਿਮ ਮੁੱਦੇ ਤੇ ਗੱਲ ਕਰਦੇ ਹਾਂ ਕਿ ਜਿਹੜੀ ਕਿ ਆਪਾਂ ਨੂੰ ਸੈਂਟਰ ਸਰਕਾਰ ਨੇ ਇੱਕ ਹੜ੍ਹਾਂ ਦੇ ਪ੍ਰਭਾਵਿਤ ਹੋਏ ਆ, ਭਾਵੇਂ ਹਨਾ, ਭਾਵੇਂ ਅੱਗੇ ਵੋਟਾਂ ਲੈਣ ਵਾਸਤੇ, ਅੱਗੇ ਪੰਜਾਬ ਦੇ ਵਿੱਚ ਵੋਟਾਂ ਆਉਣੀਆਂ ਨੇ ਜਾਂ ਕੁਛ ਵੀ ਹੋਰ ਚੀਜ਼ਾਂ ਕਰਕੇ ਇੱਕ ਮਿੱਠੀ ਗੋਲੀ ਦਿੱਤੀ ਗਈ ਆਪਾਂ ਨੂੰ। ਚੰਗਾ ਕੰਮ ਨਹੀਂ ਇਹ, ਸਿਰਫ ਮਿੱਠੀ ਗੋਲੀ ਆ। ਚੰਗਾ ਕੰਮ ਵੀ ਆਪਾਂ ਲੋਕ ਕਹਿਣਗੇ ਬਈ ਜੇ ਘਟਾ ਤਾ ਤਾਂ ਵਧੀਆ ਕੀਤਾ, ਪਰ ਵੀਰ ਵਧਾਇਆ ਵੀ ਤਾਂ ਇਹਨਾਂ ਨੇ ਸੀ। ਪਹਿਲਾਂ ਘੱਟ ਟੈਕਸ ਹੁੰਦਾ ਸੀ, ਜ਼ਿਆਦਾ ਵੀ ਤਾਂ ਇਹਨਾਂ ਨੇ ਕੀਤਾ। ਜੇ ਉਹੀ ਗੱਲ, ਪਹਿਲਾਂ ਪੈਟਰੋਲ 70 ਰੁਪਏ ਹੁੰਦਾ ਸੀ, 105 ਤੋਂ ਕਰਕੇ 100 ਕਰਤਾ, ਹੁਣ ਆਪਾਂ ਨੂੰ ਉਹੀ ਚੰਗੇ ਲੱਗਣ ਲੱਗ ਗਏ। ਇਹ ਥੋੜ੍ਹੀ ਗੱਲਾਂ ਹੁੰਦੀਆਂ ਨੇ। ਅੱਜ ਆਪਾਂ ਉਹੀ ਚੀਜ਼ਾਂ ਤੇ ਗੱਲ ਕਰਦੇ ਹਾਂ, ਕਿਹੜੀਆਂ ਕਿਹੜੀਆਂ ਚੀਜ਼ਾਂ ਸਸਤੀਆਂ ਹੋਈਆਂ ਤੇ ਕਿੰਨੇ ਕਿੰਨੇ ਰੁਪਈਏ ਸਸਤੀਆਂ ਹੋਈਆਂ। ਤੁਹਾਨੂੰ ਇੱਕ ਐਸਟੀਮੇਟ ਦੱਸ ਦਿੰਦੇ, ਜੋ ਵੀ ਤੁਸੀਂ ਹੁਣ ਚੀਜ਼ਾਂ ਲਓਗੇ ਨਾ, ਉਹਨਾਂ ਦੇ ਵਿੱਚ ਜਿਵੇਂ ਆਪਾਂ ਕੁਛ ਕੁ ਚੀਜ਼ਾਂ ਨੇ, ਜਿਵੇਂ ਐਸੈਂਸ਼ੀਅਲ ਵਾਲੀਆਂ ਚੀਜ਼ਾਂ, ਐਸੈਂਸ਼ੀਅਲ ਹੁੰਦੀਆਂ ਨੇ, ਜਿਵੇਂ ਕਿ ਰੋਜ਼ ਵਰਤਣ ਵਾਲੀਆਂ ਚੀਜ਼ਾਂ, ਦੁੱਧ, ਘਿਓ, ਦਹੀਂ, ਸ਼ੈਂਪੂ ਹੈ ਨਾ, ਮਤਲਬ ਸੋਰੀ ਸ਼ੈਂਪੂ ਨਹੀਂ, ਖਾਣ ਪੀਣ ਵਾਲੀਆਂ ਜਿਵੇਂ ਉਹਨਾਂ ਦੇ ਵਿੱਚ ਆ ਜਾਂਦੀਆਂ। ਜਿਵੇਂ ਪਹਿਲਾਂ ਤਾਂ ਜਿਵੇਂ ਦੁੱਧ ਦਾ ਲੈ ਲਓ ਤੁਸੀਂ, ਜੇ ਤੁਸੀਂ ਪਹਿਲਾਂ ਆਪਾਂ ਅੰਦਾਜ਼ਾ ਦੱਸਾਂਗੇ, ਹੁਣ ਮੈਨੂੰ ਵੀ ਪਤਾ 70-80 ਰੁਪਈਏ ਦੁੱਧ, 1000 ਰੁਪਈਏ ਨਹੀਂ, ਪਰ ਆਪਾਂ ਇੱਕ ਸੌਖਾ ਤੁਹਾਨੂੰ ਸਮਝਾਉਣ ਦੇ ਵਾਸਤੇ ਐਸਟੀਮੇਟ ਦੱਸਾਂਗੇ। ਐਂ ਲਾ ਲਓ ਪਹਿਲਾਂ ਦੁੱਧ ਬੇਸ ਪ੍ਰਾਈਸ ਹੁੰਦਾ ਸੀ, ਆਪਾਂ ਜਿਹੜੀ ਵੀ ਗੱਲ ਕਰਾਂਗੇ ਨਾ ਉਹ GST price ਤੋਂ ਬਿਨਾਂ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਪਹਿਲਾਂ ਇੰਨਾ GST ਸੀ, ਹੁਣ ਇੰਨਾ ਗਾ, ਤਾਂ ਕਰਕੇ ਮੈਂ 1000 ਦੀ 1000 ਹੀ ਦੱਸਦਾ ਤੁਹਾਨੂੰ। ਐਂ ਲਾ ਲਓ ਪਹਿਲਾਂ ਸੀਗਾ ਜਿਹੜਾ ਉਹ ਰੇਟ 1000 ਸੀਗਾ, ਠੀਕ ਹੈ ਨਾ। ਹੁਣ ਉਹਦੇ ਵਿੱਚ ਪਹਿਲਾਂ 1000 ਸੀਗਾ, ਉਹ 'ਚ 5% GST ਲੱਗ ਗਿਆ, 1050 ਦਾ ਹੋ ਗਿਆ। ਤੇ ਹੁਣ ਦੁੱਧ ਤੇ GST ਖਤਮ ਹੋ ਗਿਆ, 0% ਕਰਤਾ, ਤਾਂ ਹੁਣ ਦੁੱਧ ਰਹਿ ਗਿਆ 1000 ਦਾ, ਹੈ ਨਾ। ਜੇ ਉਹੀ ਲਾ ਲਓ ਤੁਸੀਂ 1000 ਦਾ ਕਿੰਨੇ ਲੀਟਰ ਆਊਗਾ, ਉਹਦੇ ਮਗਰ ਇੰਨੇ ਟੈਕਸ ਪੈਂਦਾ ਸੀ, ਜਿਵੇਂ 50 ਰੁਪਏ ਲੀਟਰ ਆ ਗਿਆ ਤੇ ਉਹ 'ਤੇ ਪਹਿਲਾਂ ਸੀਗਾ 5% ਟੈਕਸ, ਮੰਨ ਕੇ 2.5 ਕੁ ਰੁਪਈਏ ਨਾ, 52.5 ਦਾ ਹੋ ਗਿਆ, ਉਹਨੂੰ 50 ਦਾ ਰਹਿ ਗਿਆ। ਉਸ ਤੋਂ ਬਾਅਦ ਜਿਵੇਂ ਪਨੀਰ ਆ ਗਿਆ, ਪੈਕ ਕੀਤਾ ਹੋਇਆ ਜਿਹੜਾ ਪਨੀਰ ਆ, ਖੁੱਲ੍ਹਾ ਤਾਂ ਚਲੋ ਆਪਾਂ ਕਿਹੜੇ ਟੈਕਸ ਦਿੰਦੇ ਹੈਗੇ, ਉਹ 'ਤੇ ਪਹਿਲਾਂ ਸੀਗਾ 12%। ਜੇ 1000 ਰੁਪਈਏ ਦਾ ਆਪਾਂ ਪਨੀਰ ਲੈਂਦੇ ਹਾਂ, ਉਹ 'ਤੇ ਆਪਾਂ ਨੂੰ 120 ਟੈਕਸ ਪੈਂਦਾ ਸੀ, 1120 ਹੋ ਜਾਂਦਾ ਸੀ, ਤੇ ਹੁਣ ਉਹ ਸਿਰਫ ਪਊ ਆਪਾਂ ਨੂੰ 1000 ਦਾ। ਇਹ ਚੀਜ਼ਾਂ ਚਲੋ ਚੰਗੀਆਂ ਨੇ, 0% ਟੈਕਸ ਹੋ ਗਿਆ। ਘਿਓ 'ਤੇ ਲਾ ਲਓ, ਪਹਿਲਾਂ ਘਿਓ 'ਤੇ ਸੀਗਾ 12% ਟੈਕਸ ਤੇ ਹੁਣ ਰਹਿ ਗਿਆ 5। ਉਹੀ ਪਹਿਲਾਂ 1020 ਦਾ ਆਉਂਦਾ ਸੀ, ਸੋਰੀ 1120 ਦਾ ਆਉਂਦਾ ਸੀ, ਹੁਣ ਉਹ ਰਹਿ ਗਿਆ 1050 ਰੁਪਈਆਂ ਦਾ। ਉਸ ਤੋਂ ਬਾਅਦ ਹਾਊਸ ਹੋਲਡ ਜਿਹੜੀਆਂ ਆਪਾਂ ਘਰੇ ਵਰਤਦੇ ਹਾਂ, ਜਿਵੇਂ ਹੋ ਗਿਆ ਸ਼ੈਂਪੂ, ਟੂਥਪੇਸਟ, ਹੈ ਨਾ, ਇਹੋ ਜਿਹੀਆਂ ਚੀਜ਼ਾਂ। ਪਹਿਲਾਂ ਸ਼ੈਂਪੂ 'ਤੇ ਸੀਗਾ 18% GST, ਹੁਣ ਰਹਿ ਗਿਆ 5%। ਪਹਿਲਾਂ ਆਉਂਦੀ ਸੀ 1000 ਦਾ ਸ਼ੈਂਪੂ ਹੁੰਦਾ ਸੀ, 18% GST ਲੱਗ ਕੇ 1180 ਰੁਪਏ ਹੋ ਜਾਂਦਾ ਸੀ, ਹੁਣ ਉਹ ਰਹਿ ਗਿਆ 1100, 11 1050 ਦਾ। ਅਤੇ ਟੂਥਪੇਸਟ ਜਿਵੇਂ ਪਹਿਲਾਂ ਆਪਾਂ ਕੋਲਗੇਟ ਲਾ ਲਓ, ਪੈਪਸੋਡੈਂਟ ਲਾ ਲਓ, ਹੋਰ ਵੀ ਜਿਹੜੀ ਵੀ ਵਰਾਇਟੀ ਜਿਹੀ ਆਉਂਦੀ ਹੁੰਦੀ ਸੀ ਇਹਨਾਂ ਦੀ, ਉਹਨਾਂ 'ਤੇ ਵੀ 18 ਸੀਗਾ, ਹੁਣ ਰਹਿ ਗਿਆ 12 ਸੀਗਾ, ਉਹ 'ਤੇ ਰਹਿ ਗਿਆ 5। ਪਹਿਲਾਂ 1000 ਰੁਪਏ ਦੀ ਚੀਜ਼ 1120 ਦੀ ਮਿਲਦੀ ਸੀ, ਹੁਣ 1050 ਦੀ ਮਿਲਣ ਲੱਗ ਗਈ ਆਪਾਂ ਨੂੰ। ਹੁਣ ਆਪਾਂ ਇਲੈਕਟ੍ਰੋਨਿਕਸ 'ਤੇ ਆਉਂਦੇ ਹਾਂ। ਇਲੈਕਟ੍ਰੋਨਿਕਸ 'ਚ ਬਹੁਤ ਸਾਰੀਆਂ ਚੀਜ਼ਾਂ ਹੋ ਜਾਂਦੀਆਂ ਨੇ, ਪਰ ਆਪਾਂ ਇੱਕ ਐਸਟੀਮੇਟ ਦੱਸਦੇ ਹਾਂ ਨਾ। ਜਿਵੇਂ ਪਹਿਲਾਂ ਵਾਸ਼ਿੰਗ ਮਸ਼ੀਨ ਲੈਂਦੇ ਸੀ, ਉਹਦੇ ਪਰਸੈਂਟ ਹੁੰਦਾ ਸੀ 28%, ਠੀਕ ਹੈ ਨਾ। ਜੇ ਮੰਨ ਕੇ ਚੱਲੋ 1000 ਦੀ ਵਾਸ਼ਿੰਗ ਮਸ਼ੀਨ ਆ, ਉਹਦੇ 28% GST ਲੱਗ ਗਿਆ, 10,000 ਦੀ ਲਾ ਲਓ, ਚਲੋ ਹੈ ਨਾ, ਥੋੜ੍ਹੀ ਵੱਡੀ ਰਕਮ ਲਾਈ ਆਪਾਂ। 10,000 ਦੀ ਮਸ਼ੀਨ ਸੀ ਪਹਿਲਾਂ, 28% GST ਲਾ ਕੇ 12,800 ਦੀ ਮਸ਼ੀਨ ਮਿਲਦੀ ਹੁੰਦੀ ਸੀ, ਹੁਣ ਉਹ 'ਤੇ ਰਹਿ ਗਿਆ 1800, 18% ਟੈਕਸ। ਹੁਣ ਲਾ ਲਓ 10,000 ਦੀ ਮਸ਼ੀਨ ਆ ਜਿਹੜੀ, ਉਹ ਤੁਹਾਨੂੰ 11,800 ਰੁਪਏ ਦੀ ਮਿਲੂ, 1000 ਰੁਪਏ ਸਸਤੀ ਹੋ ਜਾਊਗੀ ਆਪਾਂ ਨੂੰ 10,000 ਮਗਰ। ਉਸ ਤੋਂ ਬਾਅਦ LED TV ਸੀ ਜਿਹੜਾ 42 ਇੰਚ ਦਾ ਲਾ ਲਓ, 42 ਇੰਚ ਦੀ ਮੈਂ ਤੁਹਾਨੂੰ ਦੱਸਦਾ, ਜੇ ਉਹ ਪਹਿਲਾਂ 20,000 ਦਾ ਸੀਗਾ, ਉਹ 'ਤੇ 28% GST ਲਾ ਕੇ ਉਹ ਬਣ ਗਿਆ ਲਗਭਗ 25,000 ਦੇ ਨੇੜੇ, 25,000 ਦੇ ਨੇੜੇ ਵਗ ਗਿਆ, ਹੈ ਨਾ। ਅਤੇ ਹੁਣ ਉਹ 'ਤੇ ਵੀ 18% ਲੱਗ ਗਿਆ। ਹੁਣ 18% ਨਾਲ ਕੀ ਹੋ ਗਿਆ? 18 18 3600, ਹੁਣ ਰਹਿ ਗਿਆ 23,600 ਰੁਪਈਏ ਦਾ 20,000 ਵਾਲਾ TV। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਗੱਡੀਆਂ ਗੁੱਡੀਆਂ ਦੀ, ਹੈ ਨਾ, ਆਟੋਮੋਬਾਈਲਸ, ਜਿਵੇਂ ਗੱਡੀਆਂ ਦੀ ਅਤੇ ਲਗਜ਼ਰੀ ਗੱਡੀਆਂ। ਇੱਕ ਮੈਂ ਤੁਹਾਨੂੰ ਦੱਸਦਾ, ਇੰਡੀਆ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਦੇ ਵਰਾਇਟੀਆਂ ਨੇ। SUV ਹੋ ਗਈ, ਹੈ ਨਾ, ਜਿਵੇਂ ਉਸ ਤੋਂ ਬਾਅਦ ਹੋ ਗਈ ਸਿਡਾਨ, ਹੈਚਬੈਕ, ਮਤਲਬ ਛੋਟੀਆਂ ਗੱਡੀਆਂ, ਲਗਜ਼ਰੀ ਗੱਡੀਆਂ। ਲਗਜ਼ਰੀ 'ਤੇ ਜ਼ਿਆਦਾ ਟੈਕਸ ਹੁੰਦਾ ਸੀਗਾ, ਪਰ ਆਪਾਂ ਗੱਲ ਕਰਦੇ ਹਾਂ ਸਮਾਲ ਕਾਰ 'ਤੇ। ਜਿਵੇਂ ਛੋਟੀ ਕਾਰ ਜਿਹੜੀ ਆਪਾਂ ਐਂ ਲੈਣੇ ਨਾ 7-8 ਲੱਖ ਦੀ, ਆਪਾਂ ਇੱਕ ਆਮ ਜ਼ਿਮੀਂਦਾਰ ਬੰਦਾ ਲੈਂਦਾ, ਆਮ ਮਿਡਲ ਕਲਾਸ ਫੈਮਿਲੀ ਲੈਂਦੀ ਹੈਗੀ। ਜੇ ਪਹਿਲਾਂ 5 ਲੱਖ ਦੀ ਹੁੰਦੀ ਸੀਗੀ, ਠੀਕ ਹੈ ਨਾ, ਉਹ 'ਤੇ 28% ਟੈਕਸ ਪੈਂਦਾ ਸੀਗਾ ਆਪਾਂ ਨੂੰ, ਅਤੇ ਉਹ ਮਿਲਦੀ ਸੀ ਆਪਾਂ ਨੂੰ 6,40,000 ਦੀ। ਹੁਣ ਉਹੀ 5 ਲੱਖ ਵਾਲੀ ਗੱਡੀ ਆਪਾਂ ਨੂੰ ਮਿਲੂਗੀ 5,90,000 ਦੀ। ਅਤੇ ਉਸ ਤੋਂ ਬਾਅਦ, ਸੋਰੀ, ਹਾਂ ਹਾਂ ਸਹੀ ਆ। ਅਤੇ ਹੋਰ ਆਪਾਂ ਗੱਲ ਕਰੀਏ ਜਿਵੇਂ ਲਗਜ਼ਰੀ ਗੱਡੀ, ਜਿਵੇਂ 50 ਲੱਖ ਦੀ ਗੱਡੀ ਹੈਗੀ, 50 ਲੱਖ ਵਾਲੀ ਗੱਡੀ 'ਤੇ ਤੁਹਾਨੂੰ ਟੈਕਸ ਜਾਣ ਕੇ ਹੈਰਾਨਗੀ ਹੋਊਗੀ, ਤੁਸੀਂ ਐਂ ਆਖੋਗੇ ਯਾਰ ਕਿਉਂ ਲੈਣੀ। ਜਿਵੇਂ ਫੋਰਚੂਨਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ, ਬਣਦੀ ਥੋੜ੍ਹੇ ਜਿਹੇ ਪੈਸਿਆਂ ਦੀ ਆ, ਡਬਲ ਉਹ 'ਤੇ ਟੈਕਸ ਲੈਂਦਾ। ਜਿਵੇਂ 20 ਲੱਖ ਦੀ ਗੱਡੀ, 20-22 ਲੱਖ ਦੀ ਐਕਸ ਸ਼ੋਰੂਮ ਪ੍ਰਾਈਸ, ਉਹ 'ਤੇ 20-22 ਲੱਖ ਹੀ ਟੈਕਸ ਪੈਂਦਾ ਗਾ ਅਤੇ 43% ਟੈਕਸ ਪੈਂਦਾ ਸੀ। ਜਿਵੇਂ 50 ਲੱਖ ਵਾਲੀ ਗੱਡੀ ਪੈਂਦੀ ਸੀ ਆਪਾਂ ਨੂੰ 71,50,000 ਦੀ, ਹੁਣ ਵੀ ਉਹ ਕੋਈ ਫਾਇਦਾ ਨਹੀਂ, 3% ਟੈਕਸ ਘਟਾਇਆ, ਉਹ ਕਿਸੇ ਹੋਰ ਪਾਸੋਂ ਕੱਢ ਲੈਣਗੇ, 70 ਲੱਖ ਦੀ ਪੈ ਗਈ, ਠੀਕ ਹੈ ਨਾ, 50 ਲੱਖ ਵਾਲੀ ਗੱਡੀ, ਉਹਦਾ ਕੋਈ ਫਾਇਦਾ ਹੀ ਨਹੀਂ। ਇਹ ਚੀਜ਼ਾਂ ਦਾਮ ਵਾਲੀਆਂ ਥੋੜ੍ਹੀ ਆ।
3% ਕੋਈ ਘਟਾਉਣਾ, ਘੱਟੋ ਘੱਟ 20% ਤਾਂ ਘਟਾਓ ਇਹ 'ਤੇ ਜੇ ਘਟਾਉਣ ਲੱਗੇ ਹੋ। ਹੁਣ ਮੋਟਰਸਾਈਕਲਾਂ ਦੀ ਗੱਲ ਕਰਦੇ ਹਾਂ। ਮੋਟਰਸਾਈਕਲਾਂ ਦਾ ਇੱਕ ਸੈਗਮੈਂਟ ਹੁੰਦਾ 100 ਸੀਸੀ ਦੇ ਅੰਡਰ ਤੇ 150, 125, 350। ਹੁਣ ਜਿਵੇਂ ਸਾਰੇ ਬੁਲਟਾਂ ਵਾਲਿਆਂ ਲਈ ਖੁਸ਼ਖਬਰੀ ਹੈ ਇਹ ਬੁਲਟ, ਕਿਉਂਕਿ ਜਿਹੜੇ ਤਾਂ 350 ਸੀਸੀ, ਉਹ 349 ਸੀਸੀ ਦੇ ਹੁੰਦੇ ਇੰਜਣ ਉਹਨਾਂ ਦੇ, ਤੇ ਉਹ ਰਜਿਸਟਰਡ ਵੀ 349 ਸੀਸੀ ਦੇ ਹੁੰਦੇ, ਪਰ ਉਹ ਮਾਡਲ 350 ਸੀਸੀ ਕੰਪਨੀ ਨੇ ਬਣਾਏ ਹੋਏ ਹੈਗੇ, ਤਾਂ ਉਹ ਸਾਰੇ ਸਸਤੇ ਹੋ ਗਏ ਬੁਲਟ। ਤੇ 1.5 ਲੱਖ ਰੁਪਈਆ ਤੁਸੀਂ ਐਸਟੀਮੇਟ ਲਾ ਲਓ, ਜਿਵੇਂ 1.5 ਲੱਖ ਦਾ ਬੁਲਟ ਸੀਗਾ, ਉਹ 'ਤੇ ਪਹਿਲਾਂ 28% ਟੈਕਸ ਪੈਂਦਾ ਸੀ, 1,92,000 ਦਾ ਪੈਂਦਾ ਸੀ, ਹੁਣ ਉਹੀ 1,77,000 ਦਾ ਪਊਗਾ, ਕੁਛ ਕੁ ਘਟੇਗਾ। ਇਹ ਖੁਸ਼ਖਬਰੀ ਆਪਣੇ ਲਈ ਆ, ਵੈਸੇ ਜੇ ਆਪਾਂ ਓਵਰਆਲ ਦੇਖੀਏ ਕੋਈ ਖੁਸ਼ਖਬਰੀ ਨਹੀਂ ਹੈਗੀ ਇਹ, ਇੱਕ ਆਪਾਂ ਲੋਲੀਪੋਪ ਦੇਤੀ ਹੈ ਨਾ, ਵੋਟਾਂ ਤੱਕ ਰੱਖੀ ਰੱਖਿਓ। ਉਸ ਤੋਂ ਬਾਅਦ ਆਪਾਂ ਹੋਟਲ ਦੀ, ਟਰੈਵਲ ਦੀ ਗੱਲ ਕਰਦੇ, ਆਪਾਂ ਘੁੰਮਣ ਫਿਰਨ ਜਾਂਦੇ ਹਾਂ ਨਾ, ਜਾਂ ਔਨਲਾਈਨ ਬੁਕਿੰਗ ਕਰਦੇ ਸੀ ਹੋਟਲ ਦੀ। agriculture 'ਤੇ ਵੀ ਆਪਾਂ ਜ਼ਰੂਰ ਆਵਾਂਗੇ। ਹੋਟਲ ਸਟੇ 'ਚ ਆਪਾਂ ਨੂੰ ਮੰਨ ਲਓ 6000 ਦਾ ਆਪਾਂ ਕਮਰਾ ਲੈਂਦੇ ਸੀਗੇ, 12% ਉਹ 'ਤੇ ਟੈਕਸ ਲਾ ਲੈਂਦੇ ਸੀ, 6720 ਦਾ ਪੈ ਗਿਆ। ਤੇ ਹੁਣ ਉਹ ਕਮਰਾ ਆਪਾਂ ਨੂੰ 5% ਟੈਕਸ ਨਾਲ ਪਊਗਾ 6300 ਦਾ, 6000 ਵਾਲਾ। ਜੇ ਆਪਾਂ ਟਿਕਟ ਟੁਕਟ ਵੀ ਬੁੱਕ ਕਰਦੇ ਹਾਂ ਨਾ, ਫਲਾਈਟ ਦੀ ਟਿਕਟ ਹੈ ਨਾ, ਹੋਰ ਵੀ ਟਿਕਟਾਂ ਬਥੇਰੀਆਂ ਆ ਜਾਂਦੀਆਂ, ਚਲੋ ਫਲਾਈਟ ਦੀ ਕਹਿੰਦੇ ਹਾਂ, 4000 ਦੀ ਆਪਾਂ ਟਿਕਟ ਬੁੱਕ ਕੀਤੀ ਸੀ, 12% ਟੈਕਸ ਲੱਗਦਾ ਸੀਗਾ ਤੇ 4480 ਰੁਪਈਏ ਦੀ ਆਪਾਂ ਨੂੰ ਪੈ ਜਾਂਦੀ ਸੀ। ਤੇ ਉਹੀ ਹੁਣ ਆਪਾਂ ਨੂੰ 4480 ਦੀ ਜਗ੍ਹਾ 4200 ਪਊ, ਕਿਉਂਕਿ 5% ਟੈਕਸ ਪੈਣ ਲੱਗ ਗਿਆ। ਤੇ ਉਸ ਤੋਂ ਬਾਅਦ ਆਪਾਂ ਬੀਮਾ ਕਰਾਉਂਦੇ ਹਾਂ, ਆਪਦੀ ਸਿਹਤ ਦਾ ਬੀਮਾ, ਗੱਡੀ ਦਾ ਬੀਮਾ ਹੈ ਨਾ, ਸੌਰੀ ਲਾਈਫ ਤੇ ਹੈਲਥ ਇੰਸ਼ੋਰੈਂਸ, ਗੱਡੀ ਗੁੱਡੀ ਦਾ ਬੀਮਾ ਹੈ ਨਹੀਂ ਇਹ 'ਚ। ਤੇ 18% ਟੈਕਸ ਪੈਂਦਾ ਸੀਗਾ। 1000 ਦਾ ਬੀਮਾ ਕਰਾਉਂਦੇ ਸੀ ਮੰਨ ਲਓ ਤੁਸੀਂ ਹੈ ਨਾ, ਉਹ 'ਤੇ 1180 ਦਾ ਪੈਣ ਲੱਗ ਗਿਆ ਸੀ, ਹੁਣ ਉਹ 'ਤੇ 0% ਟੈਕਸ ਹੈ। ਜਿੰਨੀਆਂ ਵੀ ਚੀਜ਼ਾਂ 'ਤੇ 0% ਟੈਕਸ ਆ, ਉਹ ਸਰਕਾਰ ਵੱਲੋਂ ਬਹੁਤ ਹੀ ਵਧੀਆ ਚੀਜ਼ ਹੈ। ਜਿੰਨੀਆਂ ਦੀ ਵੀ ਘਟਾਈ ਆ, ਉਹ ਕੋਈ ਖਾਸ ਗੱਲ ਨਹੀਂ ਹੈਗੀ ਘਟਾਉਣ ਘਟਾਉਣ ਵਾਲੀ, ਤਾਂ ਜਿਨ੍ਹਾਂ ਦੇ ਜ਼ੀਰੋ ਆ ਤਾਂ ਜ਼ੀਰੋ ਸਵਾਦ ਲਿਆ ਤਾਂ ਉਹ ਗੱਲ 'ਤੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਖੇਤੀਬਾੜੀ ਦੀ। ਇੱਕ ਮੈਂ ਤੁਹਾਨੂੰ ਦੱਸੂ, ਟੈਕਸ ਵਧਾਇਆ ਵੀ ਆ, ਤੇ ਟੈਕਸ ਤੁਸੀਂ ਐਂ ਲਾ ਲਓ ਪਹਿਲਾਂ 48% ਸੀਗਾ, ਹੁਣ ਉਹ ਤੋਂ ਵੀ ਵਧਾ ਦਿੱਤਾ ਹੈਗਾ ਨਾ ਕਈ ਚੀਜ਼ਾਂ 'ਤੇ। ਤੇ ਕਈਆਂ 'ਤੇ ਜਿਵੇਂ ਪਹਿਲਾਂ 18% ਸੀ, ਉਹ 40% ਵੀ ਕਰਤਾ। 1000 ਦੀ 50 ਦੀ ਚੀਜ਼ ਪਹਿਲਾਂ 69 ਦੀ ਪੈਂਦੀ ਸੀ, ਹੁਣ 70 ਦੀ ਪੈਂਦੀ ਹੈਗੀ। ਉਹ ਚੀਜ਼ਾਂ ਵੀ ਤੁਹਾਨੂੰ ਦੱਸੂਗਾ ਮੈਂ। ਹੁਣ ਆ ਜਾਓ ਖੇਤੀਬਾੜੀ। ਖੇਤੀਬਾੜੀ ਵਾਲੀਆਂ ਚੀਜ਼ਾਂ, ਇੰਪਲੀਮੈਂਟ 'ਤੇ ਜੋ ਵੀ ਸੁਪਰ ਸੀਡਰ ਆ ਗਿਆ, MB plough ਆ ਗਿਆ, ਕੁਛ ਵੀ ਆ ਗਿਆ, ਜਿਨ੍ਹਾਂ ਦੇ ਵੀ ਟੈਕਸ ਪੈਂਦਾ ਸੀਗੇ ਨਾ, ਰਜਿਸਟਰ ਕਰਾ ਕੇ ਫਰਮਾ ਟੈਕਸ ਦਿੰਦੇ ਸੀ ਆਪਾਂ, 18% ਟੈਕਸ ਪੈਂਦਾ ਸੀ ਪਹਿਲਾਂ, ਤੇ ਹੁਣ ਉਹਦੇ ਸਿਰਫ 5% ਰਹਿ ਗਿਆ। ਇੱਕ ਆਮ ਜ਼ਿਮੀਂਦਾਰ ਦਾ tractor ਜਿਹੜਾ ਉਹ 50,000 ਤੋਂ 80-90 ਹਜ਼ਾਰ, 50 HP ਦਾ tractor ਸਸਤਾ ਹੋ ਗਿਆ। ਇਹ ਹਜੇ ਇੰਪਲੀਮੈਂਟ ਹੋਣਗੀਆਂ ਚੀਜ਼ਾਂ। ਜਿਵੇਂ ਤੁਸੀਂ ਟਾਇਰਾਂ ਦੀ ਲਾ ਲਓ, ਟਾਇਰ ਵੀ ਇੱਕ agriculture ਵਾਲੇ ਜਿਹੜੇ ਟਾਇਰ ਹੁੰਦੇ ਸੀ ਨਾ, ਉਹ 10,000 ਦੇ ਹੁੰਦੇ ਸੀਗੇ ਪਹਿਲਾਂ, ਤੇ 18% ਟੈਕਸ ਨਾਲ 11,800 ਦੇ ਹੁੰਦੇ ਸੀ, ਹੁਣ 10,500 ਦੇ ਰਹਿ ਗਏ, 5% ਟੈਕਸ ਪੈਣ ਲੱਗ ਗਿਆ। ਰੇਹਾਂ ਸਪਰੇਹਾਂ ਵੀ ਸਸਤੀਆਂ ਹੋਈਆਂ ਨੇ।
ਉਹਦੇ ਵੀ ਮੈਂ ਤੁਹਾਨੂੰ ਦੱਸ ਦਾਂਗਾ। ਫਰਟੀਲਾਈਜ਼ਰ ਸੀ ਜਿਵੇਂ ਪਹਿਲਾਂ 1000 ਰੁਪਏ ਦੀ ਲਿਆਉਂਦੇ ਸੀਗੇ ਆਪਾਂ, 12% ਟੈਕਸ ਪੈ ਕੇ 1120 ਦੀ ਪੈਂਦੀ ਸੀ, ਹੁਣ ਆਪਾਂ ਨੂੰ 1050 ਦੀ ਪਊ 5% ਟੈਕਸ ਨਾਲ। ਹੁਣ ਜਿਹੜੀ ਚੀਜ਼ ਮਹਿੰਗੀ ਹੋਈ ਆ ਉਹ ਮੈਂ ਤੁਹਾਨੂੰ ਦੱਸਦਾ। ਸੌਫਟ ਡਰਿੰਕ, ਕੋਲਡ ਡਰਿੰਕ ਲਾ ਲਓ ਹੈ ਨਾ, ਸੌਫਟ ਡਰਿੰਕ ਲਾ ਲਓ, ਮਾਊਂਟਨ ਡਿਊ, ਕੋਕ, ਸ਼ਾਇਦ ਇਹ ਵੀ ਇਹਦੇ ਵਿੱਚ ਆ ਜਾਣ ਕੈਟਾਗਰੀ। ਜਿਵੇਂ ਪਹਿਲਾਂ 50 ਰੁਪਈਆਂ ਦੀ ਆਪਾਂ ਕੋਕ ਲੈਂਦੇ ਸੀਗੇ, ਉਹ 18% ਦੀ GST ਦੇਣਾ ਪੈਂਦਾ ਸੀ, ਆਪਾਂ ਨੂੰ 59 ਰੁਪਈਆਂ ਦੀ ਪੈ ਜਾਂਦੀ ਸੀਗੀ, ਤੇ ਹੁਣ ਉਹਤੇ 40% ਦੇ ਪੈ ਗਿਆ ਤੇ 70 ਰੁਪਈਏ ਆਪਾਂ ਨੂੰ ਦੇਣੇ ਪਿਆ ਕਰਨਗੇ। ਤੇ ਸਿਗਰਟਸ ਜਿਹੜਾ 300 ਪੈਕ, ਚਲੋ ਇਹ ਤਾਂ ਵਧੀਆ ਹੀ ਕੀਤਾ, ਨਸ਼ਾ ਮੁਕਤ ਹੋਊ, ਪਰਾਂ ਕੰਮ ਨਿਬੜੂ, ਪਰ ਘਟਾ ਤਾ ਤੇ ਟੈਕਸ ਨੂੰ ਦੁੱਖ ਹੀ ਹੋਊਗਾ ਜਾਣ ਕੇ। ਸਿਗਰਟ ਤੇ ਟੈਕਸ ਘਟਾ ਦਿੱਤਾ ਭਾਰਤ ਸਰਕਾਰ ਨੇ ਕਿ ਪੀ ਪੀ ਧੂੰਆਂ ਛੱਡੀ ਜਾਓ, ਨਾਲੇ ਆਪ ਮਰੋ ਨਾਲੇ ਦੂਜੇ ਨੂੰ ਮਾਰੋ। ਸਿਗਰਟ ਦਾ ਜਿਹੜਾ ਪੈਕ ਸੀ ਉਹ 300 ਵਾਲਾ ਲਾ ਲਓ ਤੁਸੀਂ ਹੈ ਨਾ, ਪਹਿਲਾਂ 48% ਟੈਕਸ ਪੈਂਦਾ ਸੀ, 444 ਰੁਪਈਏ ਦਾ ਦੇਣਾ ਪੈਂਦੀ ਸੀ ਆਪਾਂ ਨੂੰ 300 ਵਾਲੀ ਚੀਜ਼, ਹੁਣ ਉਹ 420 ਦੀ ਕਰਤੀ। ਬੀੜੀਆਂ ਬੱਤੀਆਂ ਵਾਲਿਆਂ ਨੂੰ ਨਜ਼ਾਰੇ ਆ ਗਏ ਮਿੱਤਰੋ। ਤੇ ਹੋਰ ਵੀ ਤੁਹਾਨੂੰ ਦੱਸਣਾ, ਐਸੈਂਸ਼ੀਅਲ ਆ ਗਈਆਂ, ਜਿਵੇਂ ਇਲੈਕਟ੍ਰੋਨਿਕ ਸਮਾਲ ਕਾਰਸ ਅੱਜ ਸਸਤੀਆਂ ਹੋ ਗਈਆਂ ਨਾ, ਜਿੱਥੇ ਕਿ ਲਗਜ਼ਰੀ ਚੀਜ਼ਾਂ ਸੀ ਉਹ ਥੋੜ੍ਹੀਆਂ ਜਿਹੀਆਂ ਉੱਥੇ ਹੀ ਖੜ੍ਹੀਆਂ। ਕੋਲਡ ਡਰਿੰਕ, ਏਰੇਟਡ ਡਰਿੰਕਸ ਮਤਲਬ ਥੋੜ੍ਹੇ ਜਿਹੇ ਮਹਿੰਗੇ ਹੋਏ ਆ। ਮੰਨ ਕੇ ਚਲੋ ਓਵਰਆਲ ਟੈਕਸ ਘਟੇ ਹੀ ਹੈ ਨਾ, ਆਪਣੇ ਹਿਸਾਬ ਨਾਲ ਓਵਰਆਲ ਟੈਕਸ ਘੱਟ ਗਿਆ, ਪਰ ਕੁਛ ਖਾਸ ਨਹੀਂ ਕਸਿਆ ਨਾ ਘਟਿਆ। ਤੇ ਕਿਉਂਕਿ ਪਹਿਲਾਂ ਵਧਾਇਆ ਵੀ ਸੀਗਾ, ਜੇ ਤੇਲ ਤੂਲ 'ਤੇ ਟੈਕਸ ਘਟਾਉਂਦੇ, E20 ਨੂੰ ਬੰਦ ਕਰਦੇ, ਤੇਲ ਨੂੰ ਪਿਓਰ ਦਿੰਦੇ ਤਾਂ ਬਹੁਤ ਵਧੀਆ ਸੀਗਾ ਕੰਮ। ਚਲੋ ਰੱਬ ਰਾਖਾ।